ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ Maan Creation Boutique ਤੋਂ ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਬਿਊਟੀਫੁਲ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। ਚੈੱਕ ਕਰ ਸਕਦੇ ਹੋ ਤੁਸੀਂ, ਇਹ ਰੈੱਡ ਕਲਰ ਦਾ ਸੂਟ ਹੈ ਜੀ, ਬਹੁਤ ਪਿਆਰਾ ਬਣਿਆ ਹੋਇਆ। ਘੇਰੇ ਦਾ ਵਰਕ ਦੇਖ ਸਕਦੇ ਹੋ ਤੁਸੀਂ। ਐਦਾਂ ਹੀ ਹੈਗੀ ਹੈ ਜਿਹੜੀ ਇਹਦੀ ਬਾਟਮ ਰੈਡੀ ਕੀਤੀ ਹੋਈ ਆ ਆਪਾਂ। ਇਹ ਵਾਲੀ ਇਹਦੀ ਬਾਟਮ ਹੈ ਜੀ, ਬਾਟਮ ਦੀ ਮੂਹਰੀ ਤੇ ਵੀ ਵਰਕ ਕੀਤਾ ਹੋਇਆ। ਵਰਕ ਦੀ ਡਿਟੇਲਿੰਗ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਵਾ ਦਾਂਗੇ ਅਸੀਂ। ਆਹ ਵਾਲਾ ਬਲੈਕ ਕਲਰ ਦਾ ਸੂਟ ਹੈ ਜੀ, ਇਹ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵੀ ਬਾਟਮ ਤੇ ਵੀ ਆਪਾਂ ਹਲਕਾ ਜਿਹਾ ਵਰਕ ਕੀਤਾ ਹੋਇਆ। ਆਹ ਇਹਦੀ ਬਾਟਮ ਰਹੂਗੀ ਜੀ। ਐਂਡ ਇਸ ਤੋਂ ਨੈਕਸਟ ਹੈਗਾ ਜੀ ਫਰੋਜ਼ੀ ਕਲਰ ਦਾ ਸੂਟ। ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ ਖਾਦੀ ਸਿਲਕ ਫੈਬਰਿਕ ਤੇ। ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਵਰਕ ਦੀ ਕਲੀਅਰਿਟੀ ਤੁਸੀਂ ਦੇਖ ਸਕਦੇ ਹੋ, ਕਿੰਨਾ ਸੋਹਣਾ ਵਰਕ ਹੋਇਆ ਹੋਇਆ। ਐਂਡ ਇਹਦੀ ਵੀ ਬਾਟਮ ਤੇ ਵੀ ਵਰਕ ਰਹੂਗਾ ਜੀ। ਇਹਦੀ ਬਾਟਮ ਦਾ ਵਰਕ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਹੋਇਆ ਹੋਇਆ। ਐਂਡ ਇਸ ਤੋਂ ਜਿਹੜਾ ਨੈਕਸਟ ਸੂਟ ਰਹੂਗਾ ਜੀ, ਉਹ ਰਹੂਗਾ ਔਰੇਂਜ ਕਲਰ ਤੇ। ਇਹ ਵੀ ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਅਗਰ ਤੁਹਾਨੂੰ ਨੇੜੇ ਤੋਂ ਵੀ ਪਿਕ ਚਾਹੀਦੀਆਂ ਹੋਣਗੀਆਂ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਅਸੀਂ ਤੁਹਾਨੂੰ ਇਹ ਸੂਟਸ ਦੀਆਂ ਕਲੋਜ਼ ਪਿਕ ਵੀ ਸੈਂਡ ਕਰ ਦੇਵਾਂਗੇ ਜੀ। ਇਹਦੀ ਬਾਟਮ ਤੇ ਵੀ ਇਦਾਂ ਹੀ ਪੇਚ ਲੱਗ ਕੇ ਵਰਕ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੇ ਸੂਟ ਬਣੇ ਹੋਏ ਨੇਗੇ ਜੀ। ਇਹ ਹੈਗਾ ਜੀ ਮਜੈਂਟਾ ਕਲਰ ਦਾ ਸੂਟ, ਇਹਦਾ ਵੀ ਤੁਸੀਂ ਦੇਖ ਸਕਦੇ ਹੋ, ਇਦਾਂ ਹੀ ਇਹਦਾ ਘੇਰਾ ਹੈਵੀ ਵਰਕ ਹੋਇਆ ਹੋਇਆ। ਐਂਡ ਇਹਦੀ ਬਾਟਮ ਤੇ ਵੀ ਵਰਕ ਰਹੂਗਾ ਜੀ, ਇਹਦੀ ਬਾਟਮ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਜਿਹੜੇ ਹੈਗੇ ਆ ਜੀ ਸਾਰੇ ਸੂਟ ਅਲੱਗ-ਅਲੱਗ ਫੈਬਰਿਕ ਤੇ ਰੈਡੀ ਹੋਏ ਹੋਏ ਨੇਗੇ। ਤੁਸੀਂ ਇਹਨਾਂ ਨੂੰ ਆਪਣੇ ਕਲਰ ਚੋਇਸ ਦੇ ਅਕੋਰਡਿੰਗ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਇਹਨਾਂ ਦੇ ਦੁਪੱਟੇ ਵੀ ਤੁਸੀਂ ਆਪਣੀ ਚੋਇਸ ਦੇ ਸਾਡੇ ਤੋਂ ਰੈਡੀ ਕਰਾ ਸਕਦੇ ਹੋ ਜੀ। ਮੈਂ ਤੁਹਾਨੂੰ ਦੱਸਾਂ ਕਿ ਇਹ ਮੇਰੀ ਆਸਟ੍ਰੇਲੀਆ ਤੋਂ ਬਹੁਤ ਹੀ ਮਤਲਬ ਬਹੁਤ ਹੀ ਵਧੀਆ ਕਲਾਇੰਟ ਨੇਗੇ। ਮੇਰੀ ਸਿਸਟਰ ਵੀ ਬਣੇ ਹੋਏ ਨੇ ਉਹ, ਉਹਨਾਂ ਦੇ ਸੂਟ ਰੈਡੀ ਕੀਤੇ ਆ ਜੀ। ਉਹਨਾਂ ਨੇ ਮੈਨੂੰ ਪਿਕਸ ਭੇਜੀਆਂ ਸੀਗੀਆਂ ਕਿ ਸਾਨੂੰ ਸੇਮ ਸੂਟ ਰੈਡੀ ਕਰਕੇ ਦਿਓ। ਉਹਨਾਂ ਨੇ ਕਲਰ ਕੰਬੀਨੇਸ਼ਨ ਵੀ ਸਾਨੂੰ ਆਪਣੀ ਚੋਇਸ ਦੇ ਦੱਸੇ ਸੀ, ਤਾਂ ਅਸੀਂ ਉਹਨਾਂ ਨੂੰ ਸੇਮ ਸੂਟ ਰੈਡੀ ਕਰਕੇ ਦਿੱਤੇ ਆ। ਤੁਸੀਂ ਵੀ ਸਾਨੂੰ ਇਦਾਂ ਦੀ ਆਪਣੇ ਹਿਸਾਬ ਨਾਲ ਕੋਈ ਵੀ ਡਿਜ਼ਾਈਨ ਭੇਜ ਸਕਦੇ ਹੋ, ਅਸੀਂ ਤੁਹਾਨੂੰ ਵੀ ਸੇਮ ਸੂਟ ਰੈਡੀ ਕਰਕੇ ਦੇਵਾਂਗੇ ਜੀ। ਤੁਸੀਂ ਸਾਡੇ ਕੰਮ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਜੀ, ਇਦਾਂ ਹੀ ਸਾਡੇ ਕੰਮ ਨੂੰ ਪਿਆਰ ਦਿੰਦੇ ਰਹੋ। Thank you.